ਮੈਂ ਰੋਸ਼ਨ ਲਾਲ, ਪ੍ਰਧਾਨ ਹੈਪੀ ਮੈਮੋਰੀਅਲ ਸੁਸਾਇਟੀ। ਪਿਛਲੇ ਪਚਵੰਜਾ ਮਹੀਨੇ ਤੋਂ ਅਸੀਂ ਲਗਾਤਾਰ ਰਾਸ਼ਨ ਦੇ ਰਹੇ ਹਾਂ। ਰਾਸ਼ਨ ਦੇ ਨਾਲ ਨਾਲ ਅਸੀਂ ਅੱਜ ਸ਼ਹੀਦ ਪਰਿਵਾਰ ਫੰਡ ਲਾਲਾ ਜਗਤ ਨਰਾਇਣ ਜੀ ਦੀ ਯਾਦ ਦੇ ਵਿੱਚ ਹੈਪੀ ਮੈਮੋਰੀਅਲ ਸੁਸਾਇਟੀ ਵੱਲੋਂ ਪਹਿਲਾਂ ਢਾਈ ਸੌ ਰਜਾਈਆਂ ਔਰ ਡੇਢ ਸੌ ਜੋ ਸਵੈਟਰ ਹੈ, ਉਹ ਅੱਜ ਅਸੀਂ ਭੇਜੇ ਹੈ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਚਾਹੇ ਅਸ਼ਨੀ ਗਰਗ ਜੀ ਔਰ ਵਿਜੇ ਬਵੇਜਾ ਜੀ ਔਰ ਇਹ ਅਨਿਲ ਨਈਅਰ ਜੀ ਔਰ ਬਲਵੰਤ ਸਿੰਘ ਜੀ ਔਰ ਜਿੰਨੇ ਵੀ ਸਾਡੇ, ਚਾਹੇ ਉਹ ਪ੍ਰਵੀਨ ਬਜਾਜ ਸੀ, ਰਮੇਸ਼ ਗੁੰਬਰ ਸੀ, ਚਾਹੇ ਉਹ ਅਮਿਤ ਅਰੋੜਾ ਸੀ, ਅਸੀਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹੋਏ, ਕਿਉਂਕਿ ਅ- ਦਰਸ਼ਨ ਲਾਲ ਲੱਡੂ ਜੀ, ਇਹਨਾਂ ਦਾ ਬਹੁਤ ਸਾਡੇ ਤੇ ਹੱਥ ਹੈ। ਇਹਨਾਂ ਦੇ ਸਹਾਰੇ ਹੀ ਅਸੀਂ ਬਹੁਤ ਵੱਡੇ ਵੱਡੇ ਕੰਮ ਕਰਦੇ ਹਾਂ, ਚਾਹੇ ਗਿਆਨ ਸਥਲ ਹੋਵੇ, ਚਾਹੇ ਹੋਰ ਪਾਸੇ ਹੋਵੇ, ਔਰ ਇਹਨਾਂ ਦਾ ਆਸ਼ੀਰਵਾਦ ਹੈ ਸਾਨੂੰ। ਵਿਜੇ ਚੋਪੜਾ ਦੀ ਪ੍ਰੇਰਣਾ ਨਾਲ ਅਸੀਂ ਲਗਾਤਾਰ ਕਰਦੇ ਆ ਰਹੇ। ਮੈਨੂੰ ਆਸ ਹੈ ਵੀ ਜਿੰਨੀ ਦੇਰ ਸਾਡੇ ਸਾਹ ਹੈ, ਅਸੀਂ ਇਸੇ ਤਰ੍ਹਾਂ ਇਹ ਜਿਹੜਾ ਰਾਸ਼ਨ ਵਿਤਰਨ ਸਮਾਰੋਹ ਹੈਪੀ ਮੈਮੋਰੀਅਲ ਸੁਸਾਇਟੀ ਵੱਲੋਂ ਮੁੰਡੇ ਦੀ ਯਾਦ 'ਚ ਕਰਦੇ ਹਾਂ ਔਰ ਲਗਾਤਾਰ ਕਰਦੇ ਰਹਾਂਗੇ। ਔਰ ਉਹਦੇ ਨਾਲ ਨਾਲ ਸਾਡੀ ਕੋਸ਼ਿਸ਼ ਹੋਏਗੀ, ਅਸੀਂ ਇੱਕ ਅੱਧਾ ਟਰੱਕ ਸ਼ਾਇਦ ਇੱਕ ਮਹੀਨੇ ਦੇ ਵਿੱਚ ਅੰਦਰ ਅੰਦਰ ਹੋਰ ਭੇਜਾਂਗੇ। ਔਰ ਇਹਨਾਂ ਲਫ਼ਜ਼ਾਂ ਦੇ ਨਾਲ ਮੈਂ ਸਾਰੇ ਆਏ ਹੋਏ ਮਹਿਮਾਨਾਂ ਦਾ, ਖਾਸ ਤੌਰ ਤੇ ਬਹੁਤ ਹੀ ਸ਼ਾਰਟ ਪੀਰੀਅਡ ਦੇ ਵਿੱਚ ਦਰਸ਼ਨ ਲਾਲ ਬਵੇਜਾ ਜੀ ਦਾ ਔਰ ਅਸ਼ਨੀ ਗਰਗ ਜੀ ਦਾ ਔਰ ਖਾਸ ਤੌਰ ਤੇ ਅਨਿਲ ਨਈਅਰ ਦਾ ਬਹੁਤ ਹੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹੋਇਆ, ਇਹ ਆਸ ਕਰਦਾ ਹੋਇਆ ਕਿ ਇਹ ਸਾਨੂੰ ਇਵੇਂ ਸਹਿਯੋਗ ਦਿੰਦੇ ਰਹਿਣਗੇ ਤਾਂ ਕਿ ਅੱਗੇ ਅਸੀਂ ਲੋਕਾਂ ਦੀ ਸੇਵਾ ਨਿਰਵਿਘਨ ਕਰਦੇ ਰਹਾਂਗੇ। ਧੰਨਵਾਦ।
ईश्वर हमारा जीवन संसार के लिए हो, ये ज़िंदगी हो लेकिन उपकार के लिए हो। आज हैप्पी मेमोरियल सोसाइटी की ओर से प्रधान रोशन लाल शर्मा जी ने विजय चोपड़ा जी को आमंत्रित करके एक ट्रक रजाइयों का, जिसमें ढाई सौ रजाइयाँ और डेढ़ सौ स्वेटर इन्होंने दिए हैं। अपने बेटे की याद में ये राशन वितरण समारोह यहाँ पर पचपन महीने से कर रहे हैं। तो इनके ऊपर आशीर्वाद है, एक प्रेरणा है, एक जुनून है। मैं देखता हूँ कि ज्ञानस्थल मंदिर में आते हैं तो वहाँ पे भी इनका हर महीने कुछ ना कुछ बड़ा योगदान रहता है। अनिल नैयर जी के वहाँ पे सिल्वर समाज सेवा सोसाइटी आते हैं तो वहाँ भी इनका बड़ा योगदान होता है। और शहर की अमित अरोड़ा जी की संस्था में दर्शन बवेजा जी के साथ और जितने भी संस्थाएं हैं, उस्ताद जी मिलके जो भी ये काम यहाँ पर कर रहे हैं, तो मैं समझता हूँ कि ज़रूरतमंदों की सेवा के लिए आगे आना ये बहुत बड़ा एक काम है। अपने लिए तो, अपने परिवार के लिए तो आज हर कोई करने के लिए वो भी एक स्ट्रगल कर रहा है कि इतनी महंगाई के टाइम में बंदे को होता है कि मेरा इतना बड़ा फिर परिवार हो गया, इतनी फैमिली हो गई है, तो ये दूसरों को भी अपना परिवार बना के जो सेवा कार्य करते हैं, तो मैं कहूँगा कि बहुत सराहनीय कार्य रोशन लाल शर्मा जी कर रहे हैं। तो आज के इसके कार्य कार्यक्रम की मैं इनको बहुत बहुत बधाई देता हूँ और आशा करता हूँ कि आगे भी ये सेवा के कार्य ऐसे ही हमारे इसको साथ लेके करते रहेंगे।